ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਪਰੇਡ ਤੋਂ ਬਾਹਰ ਹੋਈਆਂ ਝਾਂਕੀਆਂ ਦਾ ਮਾਨ ਸਰਕਾਰ ਨੇ ਕੱਢਿਆ ਹੱਲ। Punjab ਦੇ ਪਿੰਡਾਂ 'ਚ ਦੇਖਣ ਨੂੰ ਮਿਲਣਗੀਆਂ ਗਣਤੰਤਰ ਦਿਵਸ ਦੀਆਂ ਰਿਜੈਕਟ ਝਾਂਕੀਆਂ, ਨੌ ਝਾਂਕੀਆਂ ਦੇ ਮਾਡਲ ਤਿਆਰ। 520 ਹੋਰ ਨੌਜਵਾਨਾਂ ਨੂੰ ਅੱਜ ਮਿਲੇ ਨਿਯੁਕਤੀ ਪੱਤਰ। ਚੰਡੀਗੜ੍ਹ 'ਚ ਮਾਨ ਸਰਕਾਰ ਨੇ ਰੱਖਿਆ ਸੀ ਸਮਾਗਮ। ਸਰਕਾਰ ਦਾ ਦਾਅਵਾ ਹੈ ਕਿ 40,000 ਨੌਜਵਾਨਾਂ ਨੂੰ ਦਿੱਤੀਆਂ ਗਈਆਂ ਨੌਕਰੀਆਂ। Punjab ਪੁਲਿਸ ਨੇ ਮੰਨੂ ਮਹਾਵਾ ਗਿਰੋਹ ਦੇ ਤਿੰਨ ਹੋਰ ਮੈਂਬਰਾਂ ਨੂੰ ਕੀਤਾ ਗ੍ਰਿਫਤਾਰ, 3.5 ਕਿਲੋ ਹੈਰੋਇਨ ਵੀ ਕੀਤੀ ਬਰਾਮਦ। ਫਰੀਦਕੋਟ 'ਚ ਅਨੋਖੀ ਘਟਨਾ, ਪੇਪਰ ਦੇਣ ਲਈ ਮੁੰਡਾ ਬਣ ਗਿਆ ਕੁੜੀ, ਪਾ ਲਈ ਸਲਵਾਰ ਕਮੀਜ਼, ਲਗਾ ਲਈ ਲਿਪਸਟਿਕ ਬਿੰਦੀ, ਫਿਰ ਵੀ ਫੜਿਆ ਗਿਆ। ਸਰਦੀਆਂ 'ਚ ਨਕਲੀ ਆਂਡੇ ਵਿਕਣ ਮਗਰੋਂ ਹੜਕੰਪ, ਪਲਾਸਟਿਕ ਤੇ ਮੋਮ ਵਰਗੀ ਸਮੈਲ। ਲੁਧਿਆਣਾ ਦੇ ਮਾਛੀਵਾੜਾ ਦਾ ਮਾਮਲਾ, ਲੁਧਿਆਣਾ ਸਿਵਲ ਸਰਜਨ ਬੋਲੇ, ਧਿਆਨ ਵਿੱਚ ਨਹੀਂ ਹੈ ਪੂਰਾ ਮਾਮਲਾ। Punjab, ਹਰਿਆਣਾ ਤੇ ਚੰਡੀਗੜ੍ਹ 'ਚ ਸੀਤ ਲਹਿਰ ਦਾ ਅਲਰਟ, ਮੀਂਹ ਦੇ ਆਸਾਰ, ਜਾਰੀ ਰਹੇਗੀ ਸੰਘਣੀ ਧੁੰਦ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ। ਤਰਨਤਾਰਨ 'ਚ ਵੱਡੀ ਵਾਰਦਾਤ, 5 ਸਾਲਾਂ ਮਗਰੋਂ ਗਰਭਵਤੀ ਹੋਈ ਔਰਤ ਨੂੰ ਮਾਰੀ ਗੋਲੀ, ਗੁਆਂਢੀਆਂ ਦੀ ਜ਼ਿੱਦ ਅਤੇ ਰੰਜਿਸ਼ ਨੇ ਉਸ ਦਾ ਪਰਿਵਾਰ ਦਾ ਜੀਵਨ ਕੀਤਾ ਬਰਬਾਦ। ਹਰਿਆਣਾ ਦੇ ਸਿਰਸਾ ਸਥਿਤ ਚੌਧਰੀ ਲਾਲ ਯੂਨੀਵਰਸਿਟੀ ਤੋਂ ਵੱਡੀ ਖਬਰ, 500 ਕੁੜੀਆਂ ਨੇ ਪ੍ਰੋਫੈਸਰ ਤੇ ਲਗਾਏ ਜਿਨਸੀ ਸ਼ੋਸ਼ਣ ਦੇ ਇਲਜ਼ਾਮ, ਪ੍ਰੋਫੈਸਰ ਨੂੰ ਮੁਅੱਤਲ ਕਰਨ ਦੀ ਕੀਤੀ ਜਾ ਰਹੀ ਹੈ ਮੰਗ। ਦੁਆਬੇ ਵਾਲਿਆਂ ਲਈ ਚੰਗੀ ਖਬਰ, ਜਲਦ ਹੀ ਜਲੰਧਰ ਆਦਮਪੁਰ ਏਅਰਪੋਰਟ ਤੋਂ ਸ਼ੁਰੂ ਹੋਵੇਗੀ ਘਰੇਲੂ ਉਡਾਨ। ਰੋਡਵੇਜ਼ ਮੁਲਾਜ਼ਮਾਂ ਦੀ ਹੋਈ ਬੈਠਕ, 23 ਜਨਵਰੀ ਤੋਂ ਬੱਸਾਂ 'ਚ ਸੀਟਾਂ ਦੀ ਗਿਣਤੀ ਮੁਤਾਬਕ ਸਵਾਰੀਆਂ ਬਿਠਾਉਣ ਦਾ ਲਿਆ ਫੈਸਲਾ। ਭਾਰਤੀ ਹਵਾਈ ਫੌਜ 'ਚ ਅਗਨੀਵੀਰਾਂ ਲਈ ਸੁਨਹਿਰੀ ਮੌਕਾ, 17 ਜਨਵਰੀ ਤੋਂ ਹੋਣਗੇ ਆਨਲਾਈਨ ਰਜਿਸਟ੍ਰੇਸ਼ਨ। ਫਲਾਈਟ ਦੇ ਚਾਲਕ ਦਲ ਨੂੰ ਮਿਲੀ ਵੱਡੀ ਰਾਹਤ, 36 ਘੰਟੇ ਨਹੀਂ ਹੁਣ 48 ਘੰਟੇ ਦਾ ਮਿਲੇਗਾ ਵੀਕਲੀ ਆਫ। ਨੈਸ਼ਨਲ ਹਾਈਵੇ 44 ਤੇ ਵਾਪਰਿਆ ਵੱਡਾ ਹਾਦਸਾ, ਦਿੱਲੀ ਪੁਲਿਸ ਦੇ ਦੋ ਇੰਸਪੈਕਟਰਾਂ ਦੀ ਹੋਈ ਮੌਤ। PACS ਜ਼ਰੀਏ ਪਿੰਡਾਂ ਦੇ ਗਰੀਬਾਂ ਨੂੰ ਵੀ ਮਿਲਣਗੀਆਂ ਸਸਤੀਆਂ ਦਵਾਈਆਂ। ਅਮਿਤ ਸ਼ਾਹ ਬੋਲੇ, ਦੇਸ਼ ਵਿੱਚ ਹਨ 10,000 ਤੋਂ ਜ਼ਿਆਦਾ ਜਨ ਔਸ਼ਧੀ ਕੇਂਦਰ। ਰਿਪਬਲਿਕ ਡੇ ਨੂੰ ਲੈ ਕੇ ਦਿੱਲੀ ਪੁਲਿਸ ਅਲਰਟ, ਰੇਲਵੇ ਸਟੇਸ਼ਨਾਂ ਤੇ 23 ਤੋਂ 26 ਜਨਵਰੀ ਤੱਕ ਬੰਦ ਰਹੇਗੀ ਪਾਰਸਲ ਸੇਵਾ। ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਅੱਤਵਾਦੀ ਪੰਨੂ ਦੀ ਭੜਕਾਊ ਵੀਡੀਓ, ਅੰਮ੍ਰਿਤਸਰ ਤੋਂ ਅਯੋਧਿਆ ਤੱਕ ਹਵਾਈ ਅੱਡਿਆਂ ਨੂੰ ਬੰਦ ਕਰਵਾਉਣ ਦੀ ਦਿੱਤੀ ਧਮਕੀ। ਚੋਣਾਂ ਤੋਂ ਪਹਿਲਾਂ ਫੇਰ ਮੁਸੀਬਤ 'ਚ ਲਾਲੂ ਪਰਿਵਾਰ, ਈਡੀ ਨੇ ਦਾਖਲ ਕੀਤੀ ਚਾਰਜ ਸ਼ੀਟ, 16 ਜਨਵਰੀ ਨੂੰ ਹੋਵੇਗੀ ਸੁਣਵਾਈ। ਭਾਰਤ ਵਿਰੋਧੀ ਬਿਆਨ ਤੋਂ ਬਾਅਦ ਹੁਣ ਮਾਲਦੀਵ ਦੀ ਰਾਜਨੀਤੀ 'ਚ ਆਇਆ ਭੂਚਾਲ, ਰਾਸ਼ਟਰਪਤੀ ਮੁਇਜ਼ੂ ਖਿਲਾਫ ਬੇਭਰੋਸਗੀ ਮਤਾ ਲਿਆਉਣ ਦੀ ਤਿਆਰੀ 'ਚ ਵਿਰੋਧੀ ਧਿਰ। ਅਮਰੀਕਾ 'ਚ ਰਾਮ ਮੰਦਿਰ ਦਾ ਜਸ਼ਨ, 20 ਜਨਵਰੀ ਨੂੰ ਸ਼ਿਕਾਗੋ ਸਣੇ ਕਈ ਸ਼ਹਿਰਾਂ 'ਚ ਕੱਢੀ ਜਾਵੇਗੀ ਕਾਰ ਰੈਲੀ। 24 ਘੰਟਿਆਂ 'ਚ ਸਾਹਮਣੇ ਆਏ ਕੋਰੋਨਾ ਦੇ 605 ਨਵੇਂ ਮਾਮਲੇ, 4 ਮਰੀਜ਼ਾਂ ਦੀ ਹੋਈ ਮੌਤ, ਕਈ ਰਾਜਾਂ 'ਚ ਪਾਏ ਗਏ JN1 variant ਦੇ ਮਾਮਲੇ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.